ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਇੱਛਾ ਤਾਂ ਅੱਜ ਸਵੇਰੇ ਟੀਵੀ ਤੇ ਪਤਾ ਲੱਗਿਆ ਕਿ ਸ਼ੰਭੂ ਤੋਂ ਲੁਧਿਆਣੇ ਤੱਕ ਸਨਿਆਲ ਤੱਕ 7 ਰੇਲਵੇ ਸਟੇਸ਼ਨਾਂ ਦਾ ਅਪਗ੍ਰੇਡੇਸ਼ਨ ਹੋਣਾ ਹੈ। ਤੋਂ ਆਬਵੀਅਸਲੀ ਰੇਲਵੇ ਸੈਂਕਟ ਨਾਲ ਰਿਲੇਟਡ ਪਰ ਸਾ ਸਰਕਾਰ ਨੂੰ ਕੋਈ ਸੱਦਾ ਨਹੀਂ ਦਿੰਦੇ ਜੀ ਵਰਚੂਅਲੀ ਪ੍ਰਧਾਨ ਮੰਤਰੀ ਜੀ ਉੱਥੋਂ ਕਰ ਰਹੇ ਨੇ ਤੇ ਰਾਜਪਾਲ ਸਾਹਿਬ ਗਵਰਨਰ ਸਾਹਿਬ ਉਥੇ ਖੰਨੇ ਬੈਠੇ ਨੇ ਚੀਫ ਗੈਸਟ ਮਲਕੀ ਨਵਾਂ ਬਾਬੇ ਪਾਵਰ ਸੈਂਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਫਿਰ ਪੈਸਾ ਹੋਵੇ ਹੋ ਜਾਂ ਜਾਂ ਪੈਸਾ ਉਹ ਹੈ ਹੋ ਜਿਹੜਾ ਇੱਕ ਮਿੰਨ ਪ੍ਰਗਟ ਜੀ ਮੈਨੂੰ ਬੋਲ ਲੈਣ ਕਿ ਜਿਹੜਾ ਜਿਹੜਾ ਪੰਜਾਬ ਨੇ ਨਹੀਂ ਦਿੱਤਾ ਟੈਕਸ ਦਾ ਪੈਸਾ ਤਾਂ ਪੰਜਾਬ ਦਾ ਵੀ ਗਿਆ ਇਹਨੂੰ ਇਹ ਕਿਉਂ ਸਮਝਿਆ ਜਾ ਰਿਹਾ ਕਿ ਇਹਦੇ ਵਿੱਚ ਪੰਜਾਬ ਸਰਕਾਰ ਨਹੀਂ ਵਿੱਚ ਆਉਗੀ ਜਾਂ ਕੋਈ ਮੰਤਰੀ ਜਾਂ ਉੱਥੇ ਨਾਰੇ ਲੱਗਣ ਲੱਗ ਜਾਂਦੇ ਆ ਜੀ ਉੱਥੇ ਬੀਜੇਪੀ ਉਹਨੂੰ ਆਪ ਦਾ ਪ੍ਰੋਗਰਾਮ ਬਣਾ ਲੈਂਦੀ ਹੈ ਜੇ ਰੇਲਵੇ ਤੁਹਾਡਾ ਹੈਗਾ ਜੇ ਕੱਲ ਨੂੰ ਕੋਈ 에ਵੀਏਸ਼ਨ ਵੀ ਤੁਹਾਡਾ ਤੁਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਵੀ ਇਦਾਂ ਉਤਕਰਨ ਕਰਤਾ ਜਿਹੜੀਆਂ ਉਹਦੇ ਨੂੰ ਸੜਕਾਂ ਲੱਗਣਗੀਆਂ ਉੱਥੇ ਟਰਮੀਨਲ ਬਣੂਗਾ ਉਹਦੇ ਪੈਸੇ ਤਾਂ ਪੰਜਾਬ ਗਵਰਨਮੈਂਟ ਦੇ ਰਹੀ ਹੈ ਇਹਦੇ ਚ ਕੀ ਹੁਣ ਪ੍ਰਧਾਨ ਮੰਤਰੀ ਸਾਹਿਬ ਨੂੰ ਹਜੇ ਵੀ ਮਤਲਬ ਕੋਈ ਨਾਮ ਦੀ ਇੱਛਾ ਹੈ ਕਿ ਕਿ ਮੇਰਾ ਨਾਮ ਹੋਵੇ ਮੇਰੀਆਂ ਫੋਟੋਆਂ ਛਾਪਣ ਸੋ ਇਹ ਤਾਂ ਫਿਰ ਭਰਨੀ ਨਹੀਂ ਨੀ ਇੱਛਾ ਤਾਂ ਨਾਲੇ ਤਾਂ ਕਹਿੰਦੇ ਕਿ ਸਾਡੀਆਂ ਗਰੰਟੀਆਂ ਨੇ ਸਾਡਾ ਚੱਲਦਾ ਹੈ ਸੰਤਾ ਜਿੱਥੇ ਮਰਜੀ ਜਿਹੜਾ ਅਸੀਂ ਚਲੇ ਜਾਈਏ ਤੇ ਸਾਡੀ ਗਰੰਟੀ ਚੱਲ ਜਾਂਦੀ ਹੈ ਤੇ ਨਾਲੇ ਕਹਿੰਦੇ ਤੁਸੀਂ ਪੰਜਾਬ ਸਰਕਾਰ ਜੇ ਕੋਈ ਨੁਮਾਇੰਦਾ ਚਾ ਜਾ ਕੇ ਉੱਥੇ ਬੋਲ ਲੇ ਤਾਂ ਉੱਥੇ ਵਿਰੋਧ ਹੁੰਦਾ ਹੈ ਅਸ਼wini ਜੀ ਬਠਿੰਡੇ ਹੋਇਆ ਵਿਰੋਧ ਬਠਿੰਡੇ ਵਿਰੋਧ ਹੋਇਆ ਜਦੋਂ ਇੱਕ ਅਕਾਲੀ ਦਲ ਦੇ ਨੁਮਾਇੰਦੇ ਬੋਲਣ ਲੱਗੇ ਉੱਥੇ ਮੋਦੀ ਮੋਦੀ ਮਤਲਬ ਇਹ ਐਸ ਕਿਸਮ ਦੀਆਂ ਵਿਕਾਸ ਦੇ ਕੰਮਾਂ 'ਚ ਜੇ ਆਪਾਂ ਨਾ ਰਾਜਨੀਤੀ ਵੜੀਏ ਤਾਂ ਮੇਰੇ ਖਿਆਲ 'ਚ ਵਧੀਆ ਰੁਗਾ ਅਸੀਂ ਵੀ ਕਹਿੰਨੇ ਪ੍ਰਧਾਨ ਮੰਤਰੀ ਸਭ ਜਦੋਂ ਇੱਥੇ ਆਉਂਦੇ ਨੇ ਜਾ ਹੋਮ ਮਿਨਿਸਟਰ ਸਾਹਿਬ ਜਦੋਂ ਇੱਥੇ ਪੰਜਾਬ ਚ ਆਉਂਦੇ ਨੇ ਅਸੀਂ ਅੱਖਾਂ ਬਿਸ਼ਾ ਕੇ ਵੈਲਕਮ ਕਰਦੇ ਆ ਕਿਉਂਕਿ ਸਾਡਾ ਫਰਜ਼ ਬਣਦਾ ਹੈ ਅਸੀਂ ਮੇਜ਼ਬਾਨ ਆ ਜਿਦਿ ਜਿੰਨੇ ਵੀ ਫੰਕਸ਼ਨ ਕਰਦੇ ਬਲਕਿ ਨਾ ਮੰਗ ਕੇ ਲੈ ਕੇ ਆਉਣਾ ਉੱਥੋਂ ਫੰਕਸ਼ਨ ਕਿ ਜੀ 20 ਸਾਨੂੰ ਦੇ ਦਿਓ ਜੀ ਦੋ ਜੀ 20 ਮਿਲੇ ਸਾਨੂੰ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸਾਡੇ ਇੱਥੇ ਅੰਮ੍ਰਿਤਸਰ ਸਾਹਿਬ ਕਰੋ ਜੀ ਇੱਥੇ ਆਓ ਅਸੀਂ ਬੁਲਾਵਾਂਗੇ ਸਾਰਿਆਂ ਨੂੰ ਹੋਸਟ ਕਰਾਂਗੇ ਸੋ ਮੈਨੂੰ ਲੱਗਦਾ ਨਹੀਂ ਕਿ ਇਹ ਹੈ ਜੇ ਕੰਪਨੀ ਦੇ ਵਿੱਚ ਇਸ ਤਰ੍ਹਾਂ ਦੀ ਇਹ ਸੱਦੇ ਪੱਤਰ ਦੇ ਨਾਮ ਜਿਹੜਾ ਉਹ ਜਿਹੜਾ ਥੱਲੇ ਲਿਖਤਾ ਉਹਦੇ ਨਾਲ ਸਾਨੂੰ ਇਹਦੇ ਨਾਲ ਕੋਈ ਗੁੱਸ ਨਾਮ ਲਿਖੋ ਨਾ ਲਿਖੋ ਪਰ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਵੀ ਉਹਦਾ ਹਿੱਸੇਦਾਰ ਬਣਾਉਣਾ ਚਾਹੀਦਾ ਸੋ ਆਮ ਆਦੀ ਪਾਰਟੀ ਵੱਲੋਂ ਅਸੀਂ ਜਿਹੜਾ ਚਾਹੇ ਹੈਲਥ ਹੈ ਚਾਹੇ ਐਜੂਕੇਸ਼ਨ ਹੈ ਇਨਫਰਾਸਟ੍ਰਕਚਰ ਹੈ ਉਹ ਉਹਦੇ ਵਿੱਚ ਅਸੀਂ ਕੋਈ ਕਮੀ ਨਹੀਂ ਛੱਡ ਰਹੇ ਈਵਨ ਕੱਲ ਇੱਕ ਪਟਿਆਲੇ ਇੱਕ ਵਪਾਰੀ ਨੇ ਕਿਹਾ ਕਿ ਸਾਡੇ 66 ਕੇਵੀ ਦਾ ਗ੍ਰਿਡ ਜਿਹੜਾ ਜੇ ਉਹ ਹੋ ਜੇ ਤਾਂ ਸਾਨੂੰ ਬਿਜਲੀ ਦੂਰੋਂ ਆਉਂਦੀ ਹੈ ਤਾਰਾਂ ਦੂਰੋਂ ਪੈਂਦੀਆਂ ਨੇ ਤਾਂ ਅਸੀਂ ਮੌਕੇ ਤੇ ਸੀਐਮਡੀ ਪੀਐਸਪੀਸੀਐਲ ਨੂੰ ਬੁਲਾ ਕੇ ਪੁੱਛਿਆ ਕਿੰਨਾ ਖਰਚਾ ਹੈ ਅਸੀਂ ਕਹ ਵੀ ਇਹਦਾ ਅਨੁਮਾਨ ਉਹ ਕਹਿੰਦੇ ਸੀ ਲੱਗਿਆ ਹੋਇਆ ਪਹਿਲੇ ਹੀ ਹੈ ਤੇ 6 ਮਹੀਨਿਆਂ ਚ ਆਉਣ ਵਾਲਿਆਂ ਚ ਤਿਆਰ ਹੋ ਜਾਊਗਾ ਅਸੀਂ ਕਹ ਵੀ ਜਦੋਂ ਥਰਮਲ ਪਲਾਂਟ ਖਰੀਦੀ ਜਾਂਦੇ ਆ ਬਿਜਲੀ ਆਪਣੇ ਕੋਲ ਹੈਗੀ ਕਹਾ ਉਹਨੂੰ ਵਰਤਣ ਵਾਸਤੇ ਗ੍ਰਿਡ ਵੀ ਤਾਂ ਚਾਹੀਦੇ ਨੇ ਸੋ ਗ੍ਰਿਡ ਵੀ ਬਣਾ ਰਹੇ ਆ ਨਵੇਂ ਟਰਾਂਸਫਾਰਮਰ ਵੀ ਲੱਗ ਰਹੇ ਨੇ ਕਿਉਂਕਿ ਜੇ ਜੇ ਆਪਣੇ ਕੋਲੇ ਕੋਈ ਕਿਸੇ ਮਾਲ ਦੀ ਬਹੁਤ ਆਤ ਹੈ ਉਹਨੂੰ ਵੰਡਣ ਵਾਸਤੇ ਫਿਰ ਅੱਗੇ ਇਨਫਰਾਸਟ੍ਰਕਚਰ ਵੀ ਚਾਹੀਦਾ ਹੈ